ਹੈਲੋ ਮੇਰਾ ਰੰਗਲਾ ਪੰਜਾਬ, ਕੈਸੇ ਹੋ ਆਪ? ਕਿਵੇਂ ਹੋ? ਸਤਿ ਸ਼੍ਰੀ ਅਕਾਲ। ਮੈਂ ਹਰਵਿੰਦਰ ਕੌਰ। ਅੱਜ ਫਿਰ ਆਪਾਂ ਜੋ ਨੈਕਸਟ ਕਲਾਸ ਲਾਈ ਸੀ, आगे की क्लास उसी के बेस पे ਸਟਾਰਟ ਕਰਨ ਆਈ ਆ, ਠੀਕ ਆ। ਸਤਿ ਸ਼੍ਰੀ ਅਕਾਲ ਰੰਗਲਾ ਪੰਜਾਬ। ਪਹਿਲੀ ਗੱਲ ਬਈ ਜੇ ਥੋੜ੍ਹਾ ਬਹੁਤ ਹਿੰਦੀ ਟੱਚ ਆ ਜੇ ਤਾਂ ਮਾਫ਼ ਕਰਨਾ, ਕਿਉਂਕਿ ਮੇਰਾ ਜੋ ਪੰਜਾਬੀ ਨਾਲ link ਆ ਬਹੁਤ, ਮਤਲਬ ਹੁਣ ਮੈਂ ਹਰਿਆਣੇ ਦੇ ਵਿੱਚ ਮਤਲਬ ਰਹਿੰਦੀ ਹਾਂ, ਤਾਂ ਕਰਕੇ ਪੰਜਾਬੀ ਬੋਲਣ 'ਚ ਥੋੜ੍ਹੀ ਦਿੱਕਤ ਆਉਂਦੀ ਆ, ਠੀਕ ਆ, ਥੋੜ੍ਹੀ ਸੀ। ਪਰ ਸੋਚ ਲਿਆ ਹਰਿਆਣੇ ਵਿੱਚ ਰਹਿ ਕੇ ਵੀ ਪੰਜਾਬ ਦਾ ਨਾਮ ਰੋਸ਼ਨ ਕਰਨਾ ਹੈ, ਠੀਕ ਹੈ। ਹਰਿਆਣੇ ਦੇ ਵਿੱਚ ਰਹਿ ਕੇ ਵੀ ਆਪਣੇ ਰੰਗਲੇ ਪੰਜਾਬ ਨੂੰ ਇਸੇ ਤਰ੍ਹਾਂ ਹੀ ਬਣਾਈ ਰੱਖਣਾ ਹੈ, ਠੀਕ ਹੈ। ਚਲੋ ਅੱਜ ਆਪਾਂ ਜ਼ਿਆਦਾ ਦੇਰੀ ਨਾ ਕਰਦੇ ਹੋਏ ਅੱਜ ਦੀ ਕਲਾਸ ਬਾਰੇ ਗੱਲ ਕਰਾਂਗੇ। ਅੱਜ ਦੀ ਕਲਾਸ ਦਾ ਆਪਾਂ ਨੂੰ ਪਤਾ ਹੀ ਚੱਲ ਗਿਆ ਹੋਣਾ ਹੈ ਕਿ ਮੈਪ ਦੇਖ ਕੇ ਕਿਸ ਚੀਜ਼ ਦੀ ਗੱਲ ਆ, ਆਪ ਨੂੰ ਪਤਾ ਚੱਲ ਗਿਆ ਹੋਣਾ। ਚਲੋ ਮੈਂ ਦੱਸਦੀ ਹਾਂ ਆਪ ਨੂੰ। ਪਿਛਲੀ ਕਲਾਸ ਦੇ ਵਿੱਚ ਆਪਾਂ ਨੇ ਬੋਲੀ, ਭਾਸ਼ਾ ਜਾਂ ਉਪਭਾਸ਼ਾਵਾਂ ਦੀ ਗੱਲ ਕੀਤੀ ਸੀ, ਠੀਕ ਆ। ਉਸ ਦੇ ਵਿੱਚ ਬਹੁਤ ਸਾਰੀਆਂ ਉਪਭਾਸ਼ਾਵਾਂ, ਮਤਲਬ ਚਾਰ ਉਪਭਾਸ਼ਾਵਾਂ ਐਸੀਆਂ ਨੇ ਜੋ ਉੱਭਰ ਕੇ ਆਈਆਂ ਨੇ, ਠੀਕ ਆ, ਜੋ ਆਪਣੇ ਪੰਜਾਬ ਦੇ ਵਿੱਚ ਅਲੱਗ-ਅਲੱਗ ਜੋ ਡਿਸਟ੍ਰਿਕਟ ਨੇ ਉਹਨਾਂ ਵਿੱਚ ਬੋਲੀਆਂ ਜਾਂਦੀਆਂ ਨੇ, ਠੀਕ ਆ। ਇਹਨਾਂ ਬਾਰੇ ਆਪਾਂ ਨੇ ਮਤਲਬ ਪਹਿਲੀ ਕਲਾਸ ਦੇ ਵਿੱਚ ਗੱਲ ਕੀਤੀ ਸੀ, ਬਟ ਇੰਨੀ ਡਿਟੇਲ ਦੇ ਵਿੱਚ ਨਹੀਂ ਕੀਤੀ ਸੀ। ਤਾਂ ਅੱਜ ਆਪਾਂ ਉਹੀ ਗੱਲ ਡਿਟੇਲ ਦੇ ਵਿੱਚ ਕਰਾਂਗੇ। ਕਲਾਸ ਓਨਲੀ ਉਪਭਾਸ਼ਾਵਾਂ 'ਤੇ ਹੀ ਹੈ, ਆਪ ਨੂੰ ਜ਼ਰੂਰ ਦੇਖਣੀ ਆ, ਠੀਕ ਆ, ਕਲਾਸ। ਅਗਰ ਜੇ ਕੋਈ ਆਪ ਕੰਪੀਟੀਟਿਵ ਐਗਜ਼ਾਮ ਦੇਣਾ ਚਾਹੁੰਦੇ ਹੋ, ਠੀਕ ਆ, ਜਿਵੇਂ ਪੰਜਾਬ ਪੁਲਿਸ ਕਾਂਸਟੇਬਲ ਦਾ, ਉਹਦੇ ਵਿੱਚ ਆਪ ਨੂੰ ਇਹ ਕਲਾਸ ਬਹੁਤ ਹੀ ਬੈਨੀਫੀਸ਼ੀਅਲ ਹੋ ਜੂਗੀ ਮੇਰੇ ਹਿਸਾਬ ਨਾਲ। ਮੈਂ ਟਰਾਈ ਕਰੂੰਗੀ ਵੱਧ ਤੋਂ ਵੱਧ ਅੱਛਾ ਮਟੀਰੀਅਲ ਲੈ ਕੇ ਆਉਣ ਦੀ, ਕਿਉਂਕਿ ਸ਼ੁਰੂਆਤੀ ਆ, ਸ਼ੁਰੂਆਤ 'ਚ ਇੰਨਾ ਬੈਸਟ ਹੋ ਨਹੀਂ ਸਕਦਾ, ਬਟ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਔਰ ਬਹੁਤ ਅੱਛਾ ਹੋ ਸਕਦਾ ਹੈ ਜੇ ਕੋਸ਼ਿਸ਼ ਕਰਾਂਗੇ। ਚਲੋ ਜ਼ਿਆਦਾ ਗੱਲ ਨਾ ਕਰਦੇ ਹੋਏ ਆਪਾਂ ਗੱਲ ਕਰੀਏ ਆਪਣੇ ਜੋ ਉਪ ਭਾਸ਼ਾਵਾਂ ਦੀ, ਜੋ ਆਪਾਂ ਗੱਲ ਕੀਤੀ ਸੀ ਨੈਕਸਟ ਲਾਸਟ ਕਲਾਸ ਦੇ ਵਿੱਚ। ਉਪ ਭਾਸ਼ਾਵਾਂ, ਉਪਭਾਸ਼ਾਵਾਂ ਜਾਂ ਕਹਿ ਲਓ ਇਹਦੇ ਵਿੱਚ ਭਾਸ਼ਾ, ਭਾਸ਼ਾ ਵੀ ਕਹਿ ਸਕਦੇ ਹਾਂ ਔਰ ਆਪਾਂ ਕੀ ਕਹਿ ਸਕਦੇ ਹਾਂ ਇਹਨੂੰ, ਬੋਲੀ, ਠੀਕ ਆ, ਬੋਲੀ ਵੀ ਕਹਿ ਸਕਦੇ ਹਾਂ ਵੀ ਇਹ ਉਪ ਬੋਲੀਆਂ ਕਿੱਥੇ ਕਿੱਥੇ ਬੋਲੀਆਂ ਜਾਂਦੀਆਂ ਨੇ। ਦੇਖੋ, ਦੇਖਣ 'ਚ ਹੀ ਪਤਾ ਚੱਲ ਗਿਆ ਹੋਣਾ। ਪਹਿਲਾਂ ਆਪਾਂ ਗੱਲ ਕਰੀਏ ਮਾਝੀ ਦੀ। ਜਿਹੜੀ ਮਾਝੀ ਬੋਲੀ ਆ, ਇਹ ਕਿੱਥੇ ਬੋਲੀ ਜਾਂਦੀ ਆ? ਦੇਖੀਏ ਇੱਕ ਵਾਰ, ਜੋ ਮਾਝੀ ਬੋਲੀ ਆ ਪੰਜਾਬ ਦਾ ਨਕਸ਼ਾ ਹੈ, ਪਠਾਨਕੋਟ ਤੋਂ ਲੈ ਕੇ ਮਾਨਸੇ ਤੱਕ, ਫਿਰੋਜ਼ਪੁਰ ਤਰਨਤਾਰਨ ਤੋਂ ਲੈ ਕੇ ਆਪਣਾ ਐਸਐਸ ਨਗਰ ਤੱਕ, ਠੀਕ ਆ। ਇਸ ਤਰ੍ਹਾਂ ਜੋ ਆਪਣੀ ਮਾਝੀ ਬੋਲੀ ਆ, ਇਹ ਆਪਣੀ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਤੇ ਮਤਲਬ ਲਾਹੌਰ ਦਾ ਕੁਛ ਇਲਾਕਾ, ਠੀਕ ਆ, ਇੱਥੇ ਬੋਲੀ ਜਾਂਦੀ ਆ ਆਪਣੀ ਮਾਝੀ ਬੋਲੀ, ਸਮਝ ਗਏ? ਮੰਨ ਕੇ ਚਲੋ ਆਪਣਾ ਜੋ ਐਗਜ਼ਾਮ ਹੈ, ਮੈਂ ਹੂੰ ਮਤਲਬ ਫਤਿਹਗੜ੍ਹ ਸਾਹਿਬ ਤੋਂ, ਠੀਕ ਆ। ਆਪ ਦਾ ਜੋ ਪੰਜਾਬ ਕਾਂਸਟੇਬਲ ਦਾ ਪੇਪਰ ਆਇਆ, ਉਹ ਕਿੱਥੇ ਆ ਗਿਆ? ਅੰਮ੍ਰਿਤਸਰ ਵਿੱਚ, ਅੰਮ੍ਰਿਤਸਰ ਵੱਲ, ਠੀਕ ਆ। ਤਾਂ ਤੁਸੀਂ ਕੀ ਕਰੋਗੇ ਜਦ ਅੰਮ੍ਰਿਤਸਰ ਜਾਓਗੇ, ਉੱਥੇ ਜਾ ਕੇ ਆਪਾਂ ਕੀ ਦੇਖਾਂਗੇ ਕਿ ਜਿਹੜੇ ਉੱਥੋਂ ਦੇ ਲੋਕ ਹੋਣਗੇ ਕਿਸ ਚੀਜ਼ ਦੀ ਜ਼ਿਆਦਾ ਵਰਤੋਂ ਕਰਨਗੇ, ਕਿਸ ਅੱਖਰ ਦੀ? ਤਾਂ ਉਹ ਜਿਹੜੇ ਉਹ ਲੋਕ ਹੋਣਗੇ ਉਹ ਰਾੜੇ ਦਾ ਪ੍ਰਯੋਗ ਜ਼ਿਆਦਾ ਕਰਨਗੇ, ਠੀਕ ਹੈ। ਆਪਾਂ ਨੇ ਸਮਝ ਜਾਣਾ ਹੈ, ਹਾਂਜੀ ਅਸੀਂ ਮਾਝੇ ਦੇ ਵਿੱਚ ਐਂਟਰ ਹੋ ਚੁੱਕੇ ਹਾਂ। ਇਸੇ ਤਰ੍ਹਾਂ ਆਪ ਪ੍ਰੈਕਟਿਸ ਕਰੋਗੇ, ਜਦੋਂ ਆਪ ਕਿਸੇ ਹੋਰ ਮਤਲਬ ਡਿਸਟ੍ਰਿਕਟ ਦੇ ਵਿੱਚ ਜਾਓਗੇ, ਉੱਥੋਂ ਦੀ ਭਾਸ਼ਾ ਮਤਲਬ ਜੋ ਬੋਲੀ ਆ ਉਹਦਾ ਥੋੜ੍ਹਾ ਅਲੱਗ ਅਸਰ ਦਿਖੂਗਾ ਤੁਹਾਨੂੰ, ਅਤੇ ਤੁਸੀਂ ਇਸ ਮੈਪ ਦੁਆਰਾ ਸਮਝ ਕੇ ਸਮਝ ਜਾਣਾ ਕਿ ਉਹ ਮਾਝੇ ਦਾ ਹੈ, ਦੁਆਬੇ ਦਾ, ਮਾਲਵੇ ਦਾ ਜਾਂ ਕਿੱਥੋਂ ਦਾ ਹੈ, ਠੀਕ ਆ। ਇਹ ਬੋਲੀ ਦੇ ਵਿੱਚ ਹੁਣ ਕੀ ਹੁੰਦਾ, ਮਾਝੀ ਬੋਲੀ ਦੇ ਵਿੱਚ ਰਾੜੇ ਦੀ ਵਰਤੋਂ ਜ਼ਿਆਦਾ ਹੁੰਦੀ ਆ। ਕਿਸ ਚੀਜ਼ ਦੀ? ਰਾੜੇ ਦੀ ਵਰਤੋਂ ਜ਼ਿਆਦਾ ਹੁੰਦੀ ਆ। ਜਿਵੇਂ ਆਪਾਂ ਕਹਿ ਲਈਏ ਗਾਡੀ ਜਾਂ ਗੱਡੀ, ਠੀਕ, ਇੱਥੇ ਕੀ ਕਹਿਣਗੇ? ਗਾੜੀ, ਠੀਕ ਆ। ਜਿਵੇਂ ਮਾੜੀ। ਇਸੇ ਤਰ੍ਹਾਂ ਰਾੜੇ ਦੀ ਵਰਤੋਂ ਜ਼ਿਆਦਾ ਕੀਤੀ ਜਾਂਦੀ ਆ ਮਾਝੇ ਦੇ ਏਰੀਏ ਦੇ ਵਿੱਚ, ਠੀਕ ਆ। ਅੱਗੇ ਆਪਾਂ ਗੱਲ ਕਰਾਂਗੇ ਆਪਣੇ ਦੁਆਬ ਦੀ। ਆਪਾਂ ਨੂੰ ਨਾਮ ਤੋਂ ਹੀ ਪਤਾ ਚੱਲ ਗਿਆ ਹੋਣਾ ਕਿ ਜੋ ਦੁਆਬੀ ਏਰੀਆ ਦੀ ਗੱਲ ਆ, ਠੀਕ ਆ। ਇਸ ਦੇ ਵਿੱਚ ਕੌਣ ਕੌਣ ਸੇ ਜੋ ਸ਼ਹਿਰ ਆਉਂਦੇ ਨੇ ਆਪਣੇ? ਹੁਸ਼ਿਆਰਪੁਰ, ਕਪੂਰਥਲਾ, ਠੀਕ ਆ, ਜਲੰਧਰ, ਨਵਾਂ ਸ਼ਹਿਰ। ਇਹ ਦੁਆਬ ਦੀ, ਇੱਥੇ ਦੁਆਬੀ ਬੋਲੀ ਜਾਂਦੀ ਆ। ਹੁਣ ਦੁਆਬੀ ਦੇ ਵਿੱਚ ਕੀ ਹੁੰਦਾ ਹੈ? ਵਾਵੇ ਦੀ ਥਾਂ ਬੱਬੇ ਦਾ ਜ਼ਿਆਦਾ ਪ੍ਰਯੋਗ ਕੀਤਾ ਜਾਂਦਾ ਹੈ। ਕਿਸ ਦੀ ਥਾਂ? ਵਾਵੇ ਦੀ ਥਾਂ ਬੱਬੇ ਦਾ ਪ੍ਰਯੋਗ ਕੀਤਾ ਜਾਂਦਾ ਹੈ। ਜਿਵੇਂ ਮੈਂ ਕਹੂੰ ਮੇਰੇ ਵੱਲ ਵੇਖ, ਠੀਕ ਆ, ਵੇਖ, ਇਹ ਕੀ ਕਹਿਣਗੇ? ਮੇਰੇ ਵੱਲ ਵੇਖ। ਜਿਵੇਂ ਕਹਿ ਲਓ, ਹੋਰ ਐਗਜ਼ਾਮਪਲ ਦੇਵਾਂ, ਜਿਵੇਂ ਵੱਖੀ, ਆਪਾਂ ਕੀ ਕਹਿੰਦੇ ਹਾਂ? ਵੱਖੀ। ਲਾ ਲਓ ਮੇਰੀ ਸੱਜੀ ਵੱਖੀ ਦੇ ਵਿੱਚ ਦਰਦ ਆ, ਇਹ ਕੀ ਕਹਿਣਗੇ? ਬੱਖੀ ਦੇ ਵਿੱਚ। ਕਿੱਥੇ ਦਰਦ ਆ? ਵੱਖੀ ਦੇ ਵਿੱਚ। ਤਾਂ ਕਰਕੇ ਇਹ ਵਾਵੇ ਦੀ ਥਾਂ ਬੱਬੇ ਦਾ ਜ਼ਿਆਦਾ ਪ੍ਰਯੋਗ ਕੀਤਾ ਜਾਂਦਾ ਹੈ, ਠੀਕ ਹੈ। ਅੱਗੇ ਆਪਾਂ ਗੱਲ ਕਰੀਏ ਆਪਣੀ ਮਲਵਈ ਦੀ। ਮਲਵਈ ਗਿੱਧਾ ਸੁਣਿਆ ਹੋਣਾ ਆਪਣੇ। ਦੇਖੋ ਮਾਲਵਾ ਇੱਥੋਂ ਲੈ ਕੇ, ਇੱਕ ਮਿੰਟ, ਇੱਥੋਂ ਲੈ ਕੇ ਲੁਧਿਆਣਾ ਵੀ ਵਿੱਚ ਲੈ ਕੇ, ਬਠਿੰਡਾ ਵਗੈਰਾ, ਮਾਨਸਾ ਵੀ ਲੈ ਕੇ, ਠੀਕ ਆ। ਇਹ ਮਾਲਵੇ ਦਾ ਇਲਾਕਾ ਹੁੰਦਾ ਹੈ। ਫਿਰੋਜ਼ਪੁਰ, ਮੋਗਾ, ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਲੁਧਿਆਣਾ ਅਤੇ ਇੱਧਰ ਮਾਨਸਾ। ਇਹ ਕਿੱਥੇ ਆ ਜਾਂਦੇ ਨੇ ਆਪਣੇ ਮੈਪ 'ਤੇ ਕਿਸ ਸਾਈਡ ਨੇ? ਦੇਖ ਲਓ ਮਾਲਵਾ, ਠੀਕ ਆ। ਮੈਪ ਤੋਂ ਥੋੜ੍ਹਾ ਸਾਫ਼ ਪਤਾ ਲੱਗ ਰਿਹਾ ਹੋਣਾ, ਠੀਕ ਹੈ। ਇਹ ਆ ਜਾਂਦੇ ਨੇ ਆਪਣੇ ਜਿਹੜੇ ਡਿਸਟ੍ਰਿਕਟ ਨੇ ਮਾਲਵੇ ਦੇ ਵਿੱਚ। ਉਹ ਮਾਲਵੇ ਦੇ ਵਿੱਚ ਕੀ ਹੁੰਦਾ, ਲੋਕ ਕਿਵੇਂ ਬੋਲਦੇ ਨੇ ਇਹਨਾਂ ਦੇ ਵਿੱਚ? ਪਹਿਲੀ ਗੱਲ ਤਾਂ ਜੋ ਆਪਾਂ ਬੋਲਦੇ ਹਾਂ, ਕੋਈ ਮਤਲਬ ਸ਼ਬਦ ਬੋਲਿਆ, ਠੀਕ ਆ, ਸ਼ਬਦ ਦੇ ਵਿੱਚ ਸਵਰ ਦਾ ਮਤਲਬ ਕੀ ਹੁੰਦਾ? ਸਵਰ, ਸਵਰ ਦਾ ਮਤਲਬ ਅੱਖਰ ਹੁੰਦਾ ਹੈ, ਠੀਕ ਆ। ਤਾਂ ਜਦੋਂ ਇਹ ਬੋਲਦੇ ਨੇ ਸਵਰ, ਮਤਲਬ ਆਪਣਾ ਜੋ ਸ਼ਬਦ ਹੁੰਦਾ, ਸ਼ਬਦ ਦਾ ਪਹਿਲਾ ਸਵਰ ਬੋਲਦੇ ਨਹੀਂ ਗੇ, ਖਾ ਜਾਂਦੇ ਨੇ, ਠੀਕ ਆ, ਨੇ, ਠੀਕ ਆ। ਕਿਵੇਂ? ਜਿਵੇਂ ਆਪਾਂ ਕਹਿੰਦੇ ਹਾਂ ਅਖੰਡ ਪਾਠ, ਅਖੰਡ ਪਾਠ, ਇੱਥੇ ਬੋਲਿਆ ਜਾਂਦਾ ਮਾਲਵੇ ਦੇ ਵਿੱਚ ਇਕੱਲਾ ਖੰਡ ਪਾਠ, ਠੀਕ ਆ। ਜਿਵੇਂ ਆਪਾਂ ਕਹੀਏ ਆਨੰਦ, ਆਨੰਦ, ਆਨੰਦ ਆ ਗਿਆ ਅੱਛਾ ਖਾਣਾ ਖਾ ਕੇ, ਠੀਕ ਹੈ। ਇਹ ਕਹਿੰਦੇ ਨੇ ਨੰਦ ਆ ਗਿਆ, ਠੀਕ ਆ। ਇਸੇ ਤਰ੍ਹਾਂ ਮਾਲਵੇ ਦਾ ਜੋ ਬੋਲਣ ਦਾ ਤਰੀਕਾ ਹੈ, ਉਹਦੇ ਵਿੱਚ ਸਵਰ ਜੋ ਆਪਣਾ ਅੱਖਰ ਹੁੰਦਾ ਹੈ ਸ਼ਬਦ ਦਾ, ਉਹ ਖਾ ਜਾਂਦੇ ਨੇ, ਪੂਰਾ ਨਹੀਂ ਬੋਲਦੇ, ਠੀਕ ਆ। ਇਹਦੇ ਵਿੱਚ ਕੀ ਹੁੰਦਾ? ਦੱਦੇ ਦੀ ਥਾਂ ਨੰਨੇ ਦਾ ਜ਼ਿਆਦਾ ਪ੍ਰਯੋਗ ਕੀਤਾ ਜਾਂਦਾ ਹੈ। ਦੱਦੇ ਦੀ ਥਾਂ ਨੰਨੇ ਦਾ ਪ੍ਰਯੋਗ ਕੀਤਾ ਜਾਂਦਾ ਇਹਦਾ ਜ਼ਿਆਦਾ, ਠੀਕ ਆ। ਜਿਵੇਂ ਆਪਾਂ ਕਹਿ ਲਈਏ, ਜਿਵੇਂ ਕਹਿ ਲਈਏ ਤੂੰ ਕੰਮ ਕਰਦਾ ਏ, ਤੂੰ ਕੰਮ ਕਰਦਾ ਏ, ਬਟ ਕੀ ਕਿਹਾ ਜਾਂਦਾ ਹੈ ਮਾਲਵੇ ਦੇ ਵਿੱਚ? ਤੂੰ ਕੰਮ ਕਰਨਾ ਏ, ਠੀਕ ਆ। ਜਿਵੇਂ ਕਰਦਾ, ਕੰਮ ਕਰਦਾ, ਕਰਦਾ ਏ, ਇੱਥੇ ਕੀ ਕਹਿਣਗੇ ਮਾਲਵੇ ਦੇ ਵਿੱਚ? ਕਰਨਾ ਏ, ਕਰਨਾ। ਜੋ ਦੱਦਾ ਹੈ ਨੰਨੇ ਦੇ ਵਿੱਚ ਕਨਵਰਟ ਕਰਕੇ ਬੋਲਿਆ ਜਾਂਦਾ ਏ, ਠੀਕ ਆ। ਅੱਗੇ ਗੱਲ ਕਰੀਏ ਆਪਾਂ ਆਪਣੀ ਪੋਠੋਹਾਰੀ ਜਾਂ ਪੁਆਧੀ ਦੀ। ਸੁਣਿਆ ਹੈ ਆਪਣੇ ਪੋਠੋਹਾਰੀ। ਦੇਖੋ ਵੀ ਇੱਕ ਮੇਨ ਗੱਲ ਆ, ਜੋ ਜਿਹੜੀ ਆਪਣੀ ਦੁਆਬੇ ਦੀ, ਕਿੱਥੇ ਗਿਆ, ਦੁਆਬੇ ਦੀ ਜੋ ਆਪਣੀ ਬੋਲੀ ਆ, ਇਹ ਸਤਲੁਜ ਅਤੇ ਬਿਆਸ ਦੇ ਵਿਚਕਾਰ ਦੀ ਬੋਲੀ ਆ, ਠੀਕ ਆ। ਮਤਲਬ ਸਤਲੁਜ ਅਤੇ ਬਿਆਸ ਦੇ ਵਿਚਕਾਰ ਦੀ ਬੋਲੀ ਆ ਇਹ। ਅਤੇ ਜੋ ਹੈਗੀ ਆ ਆਪਣੀ ਮਲਵਈ, ਇਹ ਸਤਲੁਜ ਤੋਂ ਪਾਰ ਦੀ ਬੋਲੀ ਆ, ਮਤਲਬ ਇੱਧਰ ਸਤਲੁਜ ਹੋਊਗਾ, ਇਹਦੇ ਤੋਂ ਪਾਰ ਦੀ ਬੋਲੀ ਆ, ਠੀਕ ਆ।
ਤੇ ਅੱਗੇ ਪੋਠੋਹਾਰੀ ਦੀ ਗੱਲ ਕਰਦੇ ਹਾਂ। ਜਿਹੜੀ ਇਹ ਪੋਠੋਹਾਰੀ ਆ, ਇਹ ਰਾਵਲਪਿੰਡੀ ਤੇ ਪਹਾੜੀ ਇਲਾਕਿਆਂ ਦੇ ਵਿੱਚ ਬੋਲੀ ਜਾਂਦੀ ਆ, ਠੀਕ ਆ। ਜਿਹੜੀ ਆਪਣੀ ਪੋਠੋਹਾਰੀ ਬੋਲੀ ਆ, ਇਹਦੇ ਵਿੱਚ ਜ਼ਿਆਦਾਤਰ ਸੰਸਕ੍ਰਿਤ ਦੇ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਆ। ਅੱਜ ਵੀ ਸੰਸਕ੍ਰਿਤ ਦੇ ਟੱਚ ਵਿੱਚ ਆ। ਕਿਹੜੀ? ਪੋਠੋਹਾਰੀ। ਕਿੱਥੇ ਕਿੱਥੇ ਬੋਲੀ ਜਾਂਦੀ ਆ? ਆਹ ਦੇਖਿਓ, ਬਾਉਂਡਰੀ ਬਣ ਰਹੀ ਆ, ਰੂਪਨਗਰ, ਫਤਿਹਗੜ੍ਹ ਸਾਹਿਬ, ਪਟਿਆਲੇ ਦਾ ਕੁਝ ਹਿੱਸਾ, SAS ਨਗਰ, ਇਹ ਸਾਰਾ ਇਹਦੇ ਵਿੱਚ ਆ ਜਾਂਦਾ ਹੈ ਪੋਠੋਹਾਰੀ ਦੇ ਵਿੱਚ, ਠੀਕ ਹੈ। ਇਹਦੇ ਵਿੱਚ ਕੀ ਹੁੰਦਾ ਏ, ਨੂੰ ਆਪਾਂ ਕਹਿ ਲਈਏ ਨਾ ਰਾਮ ਦੇ ਨੂੰ ਨੂੰ ਇਹ ਕਾ ਦੇ ਵਿੱਚ ਕਨਵਰਟ ਕਰਦੇ ਨੇ। ਨੂੰ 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 ਕਾਹਦੇ ਵਿੱਚ? ਕਾ, ਠੀਕ ਆ। ਨੂੰ ਨੂੰ ਕੀ, ਕਾ। ਇਹਦੇ ਵਿੱਚ ਜਿਵੇਂ ਰਾਮ, ਜਿਵੇਂ ਕੀ ਕਹਿ ਸਕਦੇ ਹਾਂ, ਜਿਵੇਂ ਉਸ ਨੂੰ ਤੋਂ ਕੀ ਬਣ ਜੂਗਾ? ਉਸ ਕੀ। ਉਸ ਨੂੰ ਪੁੱਛੋ ਆਪਾਂ ਕਹਿੰਦੇ ਹਾਂ, ਉਸ ਨੂੰ ਕੀ ਬਣ ਜੂਗਾ? ਉਸ ਕੀ, ਉਸ ਕੀ, ਠੀਕ ਆ। ਐਵੇਂ ਨੂੰ ਨੂੰ ਕੀ ਦੀ ਗੱਲ 'ਚ ਉਹ ਕੀਤਾ ਜਾਊਗਾ। ਅੱਗੇ ਜਿਵੇਂ ਆਪਾਂ ਕਵਾਂਗੇ ਇਹ ਗੱਗੇ ਨੂੰ ਕਾਹਦੇ ਵਿੱਚ ਕਨਵਰਟ ਕਰਨਗੇ? ਗੱਗੇ ਨੂੰ ਸ ਸਾ ਦੇ ਵਿੱਚ, ਠੀਕ ਆ। ਗੱਗੇ ਨੂੰ ਸਾ। ਆਪਾਂ ਇਹ ਕਹਿ ਲੈਂਦੇ ਹਾਂ ਜਾਵਾਂਗਾ, ਠੀਕ ਆ। ਇਹ ਕਹਿਣਗੇ ਜਾਸੀ, ਉੱਥੇ ਜਾਸੀ, ਠੀਕ ਆ। ਐਵੇਂ ਟੱਚ ਦੇ ਵਿੱਚ ਆਉਂਦਾ ਇਹ, ਮਤਲਬ ਜੋ ਗੱਗੇ ਨੂੰ ਇਹ ਜਾਸੀ ਮਤਲਬ ਸੀ ਦੇ ਵਿੱਚ ਕਨਵਰਟ ਕਰਦੇ ਨੇ, ਠੀਕ ਹੈ। ਹੁਣ ਪਤਾ ਹੈ ਆਪਾਂ ਨੂੰ ਜੋ ਆਪਣੀਆਂ ਉਪਭਾਸ਼ਾਵਾਂ ਨੇ, ਉਪਬੋਲੀਆਂ ਨੇ, ਇਹਨਾਂ ਤੋਂ ਇਲਾਵਾ ਜਿਵੇਂ ਆਪਣੀ ਪੋਠੋਹਾਰ ਜਾਂ ਪੁਆਧੀ ਸੀ, ਪੋਠੋਹਾਰੀ ਸੀ, ਇਹਦੇ ਵਿੱਚ ਅੱਗੇ ਜਿਵੇਂ ਆਪਣੀ ਪੁਆਧੀ ਹੋ ਗਈ, ਠੀਕ ਆ, ਹੋਰ ਡੋਗਰੀ ਹੋ ਗਈ ਆਦਿ, ਜੋ ਭਟਿਆਣੀ, ਇਹ ਜੋ ਉਪਭਾਸ਼ਾਵਾਂ ਵੀ ਵਰਤੀਆਂ ਜਾਂਦੀਆਂ ਨੇ। ਆਪਣੇ ਜੋ ਪੰਜਾਬ ਦੇ ਵਿੱਚ ਕਿੰਨੀਆਂ ਵੀ ਉਪਭਾਸ਼ਾਵਾਂ ਹਨ, ਪਰ ਇਹ ਸਾਰੀਆਂ ਹੀ ਕਿਸ ਲੜੀ ਦੇ ਵਿੱਚ ਪਰੋਈਆਂ ਹੋਈਆਂ ਨੇ? ਵਿਆਕਰਨ ਨੇ ਇੱਕ ਇਹਨਾਂ ਨੂੰ ਲੜੀ ਦੇ ਵਿੱਚ ਮਣਕਿਆਂ ਵਾਂਗ, ਮਾਲਾ ਦੇ ਮਣਕਿਆਂ ਵਾਂਗ ਪਿਰੋ ਰੱਖਿਆ ਹੈ। ਕਿਸ ਨੇ? ਵਿਆਕਰਣ ਨੇ। ਵਿਆਕਰਣ, ਠੀਕ ਆ, ਜਿਸ ਦੀ ਗੱਲ ਆਪਾਂ ਅੱਗੇ ਕਰਾਂਗੇ। ਮੇਨ ਮਕਸਦ ਆਪਣਾ ਵਿਆਕਰਨ ਸੀ, ਪਰ ਉਹਦੇ ਤੋਂ ਪਹਿਲਾਂ ਵਿਆਕਰਨ ਕਿਸ ਚੀਜ਼ ਨੂੰ ਜੋੜਦਾ ਹੈ, ਉਹ ਆਪਾਂ ਨੂੰ ਦੇਖਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਸੀ, ਠੀਕ ਹੈ। ਆਪਾਂ ਪੰਜਾਬ ਦੀ ਜਿਹੜੀ ਭਾਸ਼ਾਵਾਂ ਨੇ, ਉਪਭਾਸ਼ਾਵਾਂ ਜਾਂ ਪੰਜਾਬ ਦੀ ਭਾਸ਼ਾ ਦੀ ਗੱਲ ਕਰਾਂ, ਇਹਦੇ ਵਿੱਚ ਜੋ ਇਹਦੀਆਂ ਪੰਜਾਬ ਦੀਆਂ ਭਾਸ਼ਾਵਾਂ ਨੇ, ਇਹ ਇਹਨਾਂ ਦੀਆਂ ਕੁਛ ਖਾਸ ਵਿਸ਼ੇਸ਼ਤਾਵਾਂ ਨੇ। ਕੀ ਨੇ? ਨੰਬਰ 1, ਇਹ ਜੋ ਭਾਸ਼ਾ ਹੈ ਪੰਜਾਬ ਦੀ, ਇਹ ਵੀ ਸੰਵਿਧਾਨ ਦੀਆਂ 22 ਭਾਸ਼ਾਵਾਂ ਦੇ ਵਿੱਚੋਂ ਇੱਕ ਹੈ, ਠੀਕ ਆ, 22 ਭਾਸ਼ਾਵਾਂ ਦੇ ਵਿੱਚੋਂ ਇੱਕ ਹੈ। ਹੁਣ ਪੰਜਾਬੀ ਭਾਸ਼ਾ ਦੀਆਂ ਕੁਝ ਧੁਨੀਆਂ ਨੇ, ਠੀਕ ਆ, ਕੁਝ ਅੱਖਰ ਨੇ ਜਿਹੜੇ ਹੋਰ ਭਾਸ਼ਾ ਦੇ ਵਿੱਚ ਆਪ ਨੂੰ ਦੇਖਣ ਨੂੰ ਨਹੀਂ ਮਿਲਣਗੇ। ਕਿਹੜੇ ਹੋ ਸਕਦੇ ਨੇ? ਘੱਗਾ, ਨੀਆਂ, ਠੀਕ ਆ, ਭੱਬਾ, ਘੱਗਾ, ਨੀਆਂ, ਭੱਬਾ, ਢੱਡਾ, ਰਾੜਾ, ਢੱਡਾ, ਰਾੜਾ, ਧੱਦਾ, ਠੀਕ ਆ। ਇਹ ਜੇ ਮਤਲਬ ਜੋ ਅੱਖਰ ਨੇ ਆਪ ਨੂੰ ਹੋਰ ਬੋਲੀਆਂ ਦੇ ਵਿੱਚ ਨਹੀਂ ਮਿਲਣਗੇ। ਜਿਹੜੀ ਪੰਜਾਬੀ ਬੋਲੀ ਆ, ਇਸਨੇ ਅੰਗਰੇਜ਼ੀ, ਅਰਬੀ, ਫਾਰਸੀ ਅਤੇ ਹਿੰਦੀ ਨੂੰ ਵੀ ਆਪਣੇ ਵਿੱਚ ਸਮਾ ਰੱਖਿਆ ਹੈ, ਠੀਕ ਹੈ। ਇੰਨੀ ਜ਼ਿਆਦਾ ਤਾਕਤ ਆ ਇਹਦੇ ਵਿੱਚ, ਇਹਨਾਂ ਨੂੰ ਵੀ ਇਹਨੇ ਆਪਣੀ ਜੋ ਭਾਸ਼ਾ ਹੈ ਉਸ ਦੇ ਵਿੱਚ ਸਮਾ ਰੱਖਿਆ ਹੈ, ਠੀਕ ਆ। ਹੁਣ ਮੇਨ ਗੱਲ, ਕਈ ਵਾਰ ਪੇਪਰ 'ਚ ਕੁਐਸਚਨ ਆ ਜਾਂਦਾ, ਕੁਆਂਟੀਟੇਟਿਵ ਐਗਜ਼ਾਮ ਦੇ ਪੇਪਰ ਦੇ ਵਿੱਚ, ਮਰਦਊ ਭਾਸ਼ਾ ਕਿਹੜੀ ਆ? ਮਰਦਊ ਭਾਸ਼ਾ ਕਿਹੜੀ ਆ? ਪੰਜਾਬੀ ਆ। ਕਿਉਂਕਿ ਪੰਜਾਬੀ ਦੇ ਵਿੱਚ ਜੋ ਨਿਰਜਿੰਦ ਚੀਜ਼ਾਂ ਨੇ, ਠੀਕ ਆ, ਉਹਨਾਂ ਨੂੰ ਪੁਲਿੰਗ ਦੇ ਵਿੱਚ ਹੀ ਯੂਜ਼ ਕੀਤਾ ਜਾਂਦਾ ਹੈ ਹਮੇਸ਼ਾ। ਜਿਵੇਂ ਮੇਜ਼, ਮੇਜ਼ ਨੂੰ ਮੇਜੀ ਜਾਂ ਕੁਛ ਇੱਦਾਂ ਇਸਤਰੀ ਲਿੰਗ ਦੇ ਵਿੱਚ ਨਹੀਂ, ਇਕੱਲਾ ਪੁਲਿੰਗ ਦੇ ਵਿੱਚ ਹੀ ਕਨਵਰਟ ਕੀਤਾ ਜਾਂਦਾ ਜੋ ਨਿਰਜੀਵ ਚੀਜ਼ਾਂ ਹੁੰਦੀਆਂ ਨੇ, ਜਿਵੇਂ ਸ਼ੀਸ਼ਾ, ਠੀਕ ਆ, ਸਿਰਹਾਣਾ, ਬੈੱਡ, ਠੀਕ ਆ। ਇਸੇ ਤਰ੍ਹਾਂ ਨਿਰਜੀਵ ਚੀਜ਼ਾਂ ਨੂੰ ਵੀ ਮਰਦਊ ਦੇ ਵਿੱਚ ਹੀ ਆਪਾਂ ਇਹਨਾਂ ਨੂੰ ਬੋਲਦੇ ਹਾਂ, ਠੀਕ ਆ। ਤਾਂ ਕਰਕੇ ਜੋ ਮਰਦਊ ਲੈਂਗੁਏਜ ਹੈ ਉਹ ਪੰਜਾਬੀ ਹੀ ਹੈ। ਹੁਣ ਦੇਖੋ ਪੰਜਾਬੀ ਦੀ ਖਾਸ ਗੱਲ, ਪੰਜਾਬੀ ਦੀ ਵੀ ਅੱਡ ਲਿਪੀ ਆ ਹੋਰ ਸਾਰੀਆਂ ਭਾਸ਼ਾਵਾਂ ਵਾਂਗ। ਕਿਹੜੀ ਲਿਪੀ ਆ ਪੰਜਾਬੀ ਦੀ? ਦੱਸਣ ਦੀ ਜ਼ਰੂਰਤ ਨਹੀਂ ਆਪ ਸਭ ਨੂੰ।